ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਗਰਮੀਆਂ ਦਾ ਬਹੁਤ ਹੀ ਵਧੀਆ ਤੋਹਫਾ। ਅੱਜ ਤੁਹਾਨੂੰ ਲੈ ਕੇ ਆਏ ਹਾਂ ਇੱਕ ਕੂਲਰਾਂ ਦੀ ਫੈਕਟਰੀ ਵਿੱਚ। ਫੈਕਟਰੀ ਦਾ ਨਾਮ ਹੈਗਾ ਸ਼੍ਰੀ ਗਣੇਸ਼ ਕੂਲਰ ਜੀ। ਫੈਕਟਰੀ ਦੀ ਜੋ ਲੋਕੇਸ਼ਨ ਹੈਗੀ, ਉਹ ਹੈਗੀ ਜੀ ਮੇਨ ਸਰਸਾ ਰੋਡ, ਨੀਅਰ ਕੈਂਬਰਿਜ ਸਕੂਲ। ਬਹੁਤ ਹੀ ਵਧੀਆ ਵਾਜਬ ਰੇਟਾਂ ਦੇ ਇੱਥੇ ਕੂਲਰ ਮਿਲਦੇ ਆ ਜੀ। ਬਹੁਤ ਹੀ ਵਧੀਆ ਕੁਆਲਿਟੀ ਦੇ ਕੂਲਰ ਮਿਲਦੇ ਨੇ। ਆਜੋ, ਤੁਹਾਨੂੰ ਫੈਕਟਰੀ ਦਿਖਾਉਣੇ ਆ, ਨਾਲੇ ਤੁਹਾਨੂੰ ਰੇਟ ਵਗੈਰਾ ਦੱਸਦੇ ਆ ਕੂਲਰਾਂ ਦੇ। ਬਹੁਤ ਹੀ ਬਹੁਤ ਹੀ ਵਧੀਆ ਕੂਲਰਾਂ ਦੀ ਕੁਆਲਿਟੀ ਹੈ ਇੱਥੇ ਜੀ। ਬਹੁਤ ਹੀ ਸੋਹਣਾ ਕੰਮ ਹੁੰਦਾ ਫੈਕਟਰੀ ਦੇ ਵਿੱਚ, ਸਾਰਾ ਮੈਨੂਫੈਕਚਰਿੰਗ ਵਗੈਰਾ ਵਿੱਚ ਹੀ ਹੁੰਦੀ ਹੈ ਤੇ ਬਹੁਤ ਹੀ ਜਾਇਜ਼ ਰੇਟਾਂ ਦੇ ਕੂਲਰ ਮਿਲਦੇ ਨੇ। ਜਿਹੜਾ ਲੋਹੇ ਦਾ ਕੂਲਰ ਹੈ ਜੀ, ਉਹ 6000 ਤੋਂ ਸਟਾਰਟ ਹੋ ਜਾਂਦਾ ਤੇ 13,000 ਰੁਪਏ ਤੱਕ ਚਲਿਆ ਜਾਂਦਾ ਤੇ ਰਬੜ ਦਾ ਕੂਲਰ ਹੈ ਜਿਹੜਾ, ਉਹ ਵੀ 6000 ਤੋਂ ਸਟਾਰਟ ਹੋ ਜਾਂਦਾ, 11.5, 12,000 ਤੱਕ ਚਲਿਆ ਜਾਂਦਾ। ਬਹੁਤ ਹੀ ਜਾਇਜ਼ ਰੇਟ ਤੇ ਜੋ ਕੂਲਰ ਮਿਲਦੇ ਨੇ ਇੱਥੇ। ਤੇ ਜੋ ਇਹਦੇ ਵਿੱਚ ਕੂਲਰਾਂ ਦੇ ਵਿੱਚ ਮੋਟਰ ਹੈ ਜੋ ਕ੍ਰੰਪਟਨ ਕੰਪਨੀ ਦੀ ਤੇ ਵਧੀਆ ਕੰਪਨੀ ਦੀਆਂ ਮੋਟਰ ਯੂਜ਼ ਕੀਤੀਆਂ ਜਾਂਦੀਆਂ ਅਲੱਗ-ਅਲੱਗ ਕੁਆਲਿਟੀ ਦੇ ਹਿਸਾਬ ਨਾਲ। ਤੇ ਜਿਹੜੀ ਕੂਲਰ ਹੈ, ਜਿਹੜਾ ਲੋਹੇ ਦਾ ਕੂਲਰ ਆ, ਉਹ ਜੀਪੀ ਸ਼ੀਟ ਨਾਲ, ਟਾਟਾ ਦੀ ਨਾਲ ਬਣਾਇਆ ਜਾਂਦਾ, ਜਿਹਦੀ ਕਿ ਇੱਕ ਲੌਂਗ ਲਾਈਫ ਹੈ। ਬਹੁਤ ਵਧੀਆ ਕੂਲਰ ਨੇ। ਬਾਕੀ ਸੇਠ ਜੀ ਨਾਲ ਗੱਲ ਕਰਦੇ ਆ, ਰੇਟ ਵਗੈਰਾ ਕੀ ਹੈ? ਰੇਟ ਵਗੈਰਾ ਕੀ ਹੈ ਜੀ ਕੂਲਰਾਂ ਦਾ?
ਇਹ ਆਪਣੇ 5000 ਤੋਂ ਲੈ ਕੇ 12-13 ਹਜ਼ਾਰ ਤੱਕ ਕੂਲਰ ਨੇ ਜੀ।
ਠੀਕ ਹੈ ਜੀ।
ਫਰੈਸ਼ ਸ਼ੀਟ ਲੱਗਦੀ ਹੈ ਸਾਡੀ।
ਠੀਕ ਹੈ।
ਪਾਊਡਰ ਕੋਟਿੰਗ ਹੈ, ਵਧੀਆ ਕੁਆਲਿਟੀ ਦਾ।
ਠੀਕ ਹੈ ਜੀ।
ਫੁੱਲ ਕੁਆਲਿਟੀ ਹੁੰਦੀ ਹੈ, ਐ ਨਹੀਂ ਹੈਗਾ ਵੀ ਦੇਸੀ ਮਾਲ ਦੀ ਚਾਹੀਦੀ।
ਠੀਕ ਹੈ ਜੀ। ਫਿਰ ਤੁਸੀਂ ਸਾਰਾ ਕੂਲਰ ਉਰੀ ਤਿਆਰ ਕਰਦੇ ਹੋ ਜੀ ਆਪਣੀ ਫੈਕਟਰੀ 'ਚ?
ਸਾਰਾ ਮੈਨੂਫੈਕਚਰ ਆਪਣੀ ਉਹਦੀ ਹੈ ਜੀ।
ਠੀਕ ਹੈ ਜੀ। ਸਿੱਧਾ ਤੁਹਾਡੇ ਨਾਲ ਕਸਟਮਰ ਆ ਕੇ ਤੁਹਾਡੇ ਤੋਂ ਕੂਲਰ ਲੈ ਸਕਦਾ ਹੈ?
ਹਾਂਜੀ।
ਠੀਕ ਹੈ ਜੀ।
ਕੂਲਰ ਲੈਸ ਵੀ ਮਿਲੂਗਾ, ਪਲੱਸ ਕੁਆਲਿਟੀ ਮਿਲੂਗੀ ਉਹਨੂੰ, ਐ ਨਹੀਂ ਹੈਗਾ ਵੀ ਦੇਸੀ ਮਾਲ ਮਿਲੂਗਾ।
ਠੀਕ ਹੈ ਜੀ। ਠੀਕ ਹੈ ਜੀ।
ਹੋਲਸੇਲ ਪ੍ਰਾਈਸ ਹੈ ਸਾਰੇ ਥੋਕ ਰੇਟਾਂ ਤੇ।
ਸਾਰੇ ਹੋਲਸੇਲ ਦੇ ਰੇਟ ਦੇ ਰਹੇ ਹੋ ਜੀ? ਠੀਕ ਹੈ ਜੀ। ਸਿੱਧਾ ਕਸਟਮਰ ਨੂੰ ਹੋਲਸੇਲ ਦਾ ਰੇਟ ਦੇ ਰਹੇ ਹੋ ਜੀ?
ਹਾਂਜੀ।
ਠੀਕ ਹੈ ਜੀ, ਬਹੁਤ ਵਧੀਆ ਗੱਲ ਹੈ ਜੀ। ਤਾਂ ਕਿਸੇ ਨੇ ਵੀ ਮਾਨਸਾ ਸ਼ਹਿਰ ਦੇ ਵਿੱਚ ਕੂਲਰ ਲੈਣਾ ਤਾਂ ਫੈਕਟਰੀ ਦਾ ਐਡਰੈਸ ਤੁਹਾਨੂੰ ਦੱਸਤਾ ਜੀ, ਸਰਸਾ ਰੋਡ, ਕੈਂਬਰਿਜ ਸਕੂਲ ਦੇ ਬਿਲਕੁਲ ਨੇੜੇ। ਠੀਕ ਹੈ, ਤੁਸੀਂ ਇੱਥੋਂ ਆ ਕੇ ਕੂਲਰ ਲੈ ਸਕਦੇ ਹੋ, ਬਹੁਤ ਹੀ ਵਧੀਆ ਕੁਆਲਿਟੀ ਹੈ। ਇੱਕ ਵਾਰ ਫੈਕਟਰੀ ਦਾ ਦਿਖਾ ਦਿਓ, ਇੱਥੇ ਮੈਨੂਫੈਕਚਰਿੰਗ ਹੁੰਦੀ ਹੈ ਕੂਲਰਾਂ ਦੀ।
ਸਾਰਾ ਮਾਲ ਫਰੈਸ਼ ਲੱਗਦਾ ਜੀ, ਇਹਦੇ ਵਿੱਚ ਕੋਈ ਸੈਕਿੰਡ ਮਾਲ ਨਹੀਂ ਯੂਜ਼ ਹੁੰਦਾ ਆਪਣੀ ਫੈਕਟਰੀ ਦੇ ਵਿੱਚ।
ਠੀਕ ਹੈ ਜੀ।
ਸਾਰੀ ਫੈਕਟਰੀ ਓਪਨ ਹੈ, ਹਰ ਇੱਕ ਬੰਦਾ ਦੇਖ ਸਕਦਾ ਫੈਕਟਰੀ ਦੇ ਵਿੱਚ ਵੀ ਕੀ ਹੋ ਰਿਹਾ ਹੈ।
ਹਾਂਜੀ, ਉਹ ਤਾਂ ਹੈਗਾ ਜੀ ਸਾਰੇ।
ਉਹ ਨਹੀਂ ਹੈਗਾ ਕਿਸੇ ਫੁੱਲ ਕੁਆਲਿਟੀ ਦਾ ਮਾਲ ਹੈ ਜੀ।
ਹਾਂ, ਕੋਈ ਵੀ ਕੁਆਲਿਟੀ ਦੇਖ ਸਕਦਾ।
ਪੇਂਟ ਵਗੈਰਾ ਸਾਰਾ ਨੈਰੋਲੈਕ ਕੰਪਨੀ ਦਾ ਯੂਜ਼ ਹੁੰਦਾ ਜੀ ਇੱਥੇ।
ਠੀਕ ਹੈ ਜੀ। ਕੂਲਰ ਵੀ ਸਾਰੇ ਅਲੱਗ-ਅਲੱਗ ਟਾਈਪ ਦੇ ਪਏ ਨੇ, ਅਲੱਗ-ਅਲੱਗ ਇਹਨਾਂ ਦੀ ਰੇਂਜ ਹੈ। ਇੱਧਰ ਲੋਹੇ ਦੇ ਲੱਗੇ ਹੋਏ ਨੇ ਇੱਕ ਸਾਈਡ ਤੇ, ਦੂਸਰੀ ਸਾਈਡ ਤੇ ਰਬੜ ਦੇ ਕੂਲਰ ਲੱਗੇ ਹੋਏ ਨੇ। ਤੇ ਆਪਣੀ ਜੋ ਵੀਡੀਓ ਦੇਖ ਕੇ ਆਊਗਾ ਜੀ, ਉਹਦੇ ਲਈ ਕੀ ਸਪੈਸ਼ਲ ਆਫਰ ਹੈ ਜੀ?
ਉਹਦੇ ਵਾਸਤੇ 10% ਲੈਸ ਕਰ ਦੇਵਾਂਗੇ ਜੀ।
ਠੀਕ ਹੈ ਜੀ। ਤਾਂ ਜਿਹੜਾ ਵੀ ਆਪਣੀ ਵੀਡੀਓ ਦੇਖ ਕੇ ਕੋਈ ਵੀ ਆਊਗਾ ਵੀਰ ਭਰਾ, ਗਰਮੀਆਂ ਦਾ ਤੋਹਫਾ ਚੱਕ ਲਓ ਜੀ, ਉਹਨੂੰ 10% ਹੋਰ ਵੀ ਡਿਸਕਾਊਂਟ ਮਿਲੂਗਾ ਜੀ। ਕੂਲਰ ਲੈਣ ਲਈ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰੋ। ਧੰਨਵਾਦ ਜੀ।